ਮੈਂ ਤੁਹਾਨੂੰ ਚਾਹ ਵਾਲੀ ਗੱਲ ਸੁਣਾਉਂਦਾ। ਮੈਂ ਨਾ, ਮੇਰੇ ਫਾਦਰ ਉੱਥੇ ਆਰੀਆ ਸਕੂਲ 'ਚ ਪੜ੍ਹਾਉਂਦੇ ਸੀ ਰਾਮੇ, ਤੇ ਅਸੀਂ ਉੱਥੇ ਕਿਰਾਏ ਤੇ ਰਹਿੰਦੇ ਸੀ, ਚੁਬਾਰੇ ਜਿਹੇ ਸੀਗੇ ਸਟੇਸ਼ਨ ਦੇ ਨਾਲ।
ਹੂੰ।
ਤੇ ਜਦੋਂ ਸਟੇਸ਼ਨ ਦੇ ਨਾਲ ਤੁਸੀਂ ਜਿਹੜੀਆਂ ਗੱਡੀਆਂ ਜਾਂਦੀਆਂ ਨੇ, ਤੁਹਾਡੀ ਸਾਰੀ ਜਿਹੜੀ ਰੂਟੀਨ ਹੁੰਦਾ ਸਾਰਾ, ਉਹ ਗੱਡੀਆਂ ਦੇ ਨਾਲ ਹੀ ਮਤਲਬ ਕਨੈਕਟਡ ਜਿਹਾ ਹੋ ਜਾਂਦਾ ਉਦੋਂ, ਹਨਾ, ਵੀ ਆਹ ਹੁਣ ਸਵੇਰੇ ਸੱਤ ਸਾਢੇ ਸੱਤ ਵਾਲੀ ਆ ਗਈ ਜੀ, ਚਾਹ ਬਣਾ ਲਓ ਜੀ, ਨੌ ਵਾਲੀ ਆ ਗਈ, ਹੁਣ ਬ੍ਰੇਕਫਾਸਟ ਕਰ ਲਓ, ਇੱਕ ਵਜੇ ਵਾਲੀ ਆ ਗਈ, ਹਨਾ।
ਹਾਂ। ਹਾਂ ਵੀ ਦੋ ਵਾਲੀ ਆ ਗਈ ਜੀ, ਡੱਬਾ ਆ ਗਿਆ ਜੀ।
ਤੇ ਮੈਂ ਚਾਹ ਦਾ ਬੜਾ ਸ਼ੌਕੀਨ ਸੀਗਾ।
ਹੂੰ।
ਤੇ ਮੇਰੀ ਮਾਤਾ ਜੀ ਨਾ ਜੀ ਸਾਰਾ ਕੰਮ ਕੁੰਮ ਜਾਂ ਨਿਬੇੜ ਕੇ ਗਰਮੀਆਂ 'ਚ ਡੇਢ ਕੁ ਵਜੇ ਸੌਂ ਗਏ, ਤੇ ਉਹ ਚਾਰ ਵਜੇ ਵਾਲੀ ਜਦੋਂ ਟ੍ਰੇਨ ਆਉਂਦੀ ਸੀ ਨਾ, ਉਦੋਂ ਚਾਹ ਬਣਦੀ ਹੁੰਦੀ ਸੀ। ਤੇ ਮੈਂ ਨਾ ਤਿੰਨ ਕੁ ਵਜੇ ਇੱਕ ਕੋਈ ਟ੍ਰੇਨ, ਮੈਨੂੰ ਲੱਗਿਆ ਵੀ ਟ੍ਰੇਨ ਆ ਗਈ, ਤੇ ਮੈਂ ਕਿਹਾ ਮਾਤਾ ਨੂੰ ਉਠਾਇਆ, ਮੈਂ ਕਿਹਾ ਚਾਹ ਬਣਾ ਲਓ। ਮਾਤਾ ਨੇ ਦੇਖਿਆ ਤਿੰਨ ਵਜੇ ਆ, ਹਨਾ, ਕਹਿੰਦੇ ਨਹੀਂ, ਚਾਰ ਵਜੇ ਵਾਲੀ ਟ੍ਰੇਨ ਆਊਗੀ, ਫੇਰ ਚਾਹ ਬਣਾਵਾਂਗੇ। ਅੱਛਾ, ਸਾਢੇ ਤਿੰਨ ਵਜੇ ਇੱਕ ਟ੍ਰੇਨ ਨੇ ਹੋਰ ਕੂਕ ਮਾਰਤੀ ਉੱਥੇ, ਮਾਲ ਗੱਡੀ ਸੀਗੀ। ਉਹ ਮੈਂ ਫੇਰ ਉਠਾਤਾ ਮਾਤਾ ਨੂੰ, ਹਨਾ। ਮਾਤਾ ਨੇ ਦੇਖਿਆ ਵੀ ਸਾਢੇ ਤਿੰਨ ਹੀ ਹੋਇਆ, ਮਾਰਿਆ ਪੁੱਠੇ ਹੱਥ ਦਾ, ਮੈਂ ਉਹ ਪਿਆ ਜਾ ਗਿਆ ਨਾ। ਉਹ ਮੇਰੇ ਡੈਡੀ ਕੋਲੇ ਬੈਠੇ ਸੀਗੇ, ਕਹਿੰਦੇ ਪੀਲਾ ਨੇਕੜੂ ਕਹਿੰਦੇ। ਅੱਛਾ, ਉਹਦਾ ਫਾਇਦਾ ਕੀ ਹੋਇਆ, ਮੇਰੇ ਨਾ ਮੂੰਹ ਤੇ ਉਹ ਛਪ ਗਈਆਂ ਉਂਗਲਾਂ, ਮਤਲਬ ਤਿੰਨ ਚਾਰ, ਮੈਂ ਚਾਰ ਪੰਜ ਦਿਨ ਮੈਨੂੰ ਫਿਰ ਉਹ ਬਦਨਾਮੀ ਤੋਂ ਡਰਦੇ ਸਕੂਲ ਹੀ ਨਹੀਂ ਭੇਜਿਆ। ਇੱਕ ਵਾਰੀ ਤਕਲੀਫ ਤਾਂ ਹੋਈ, ਪਰ ਨਜ਼ਾਰੇ ਲਏ ਚਾਰ ਦਿਨ।
ਬਾਈ ਬਲਜੀਤ ਨਾ ਗੋਰਾ ਜਿਹਾ ਹੁੰਦਾ ਸੀ, ਬਹੁਤ ਲਵਾ ਜਿਹਾ ਹੁੰਦਾ ਸੀ।
ਅੱਛਾ, ਹਾਂ, ਉਹ ਤਾਂ ਹੁਣ ਵੀ ਹੈ।
ਨਾ ਉਦੋਂ ਮੈਂ ਅੱਛਾ।